ਆਜ ਹਨੀ ਸਰ ਹਰਿ ਸਿੱਖ ਸਰ ਜੀ ਪੀਰ ਬੋਖਸ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਨੋ ਵੱਡੋ ਕੱਲੂ ਮੈ ਸਾਕਾ ਧਰਮ ਹੇਤ ਸਾਕਾ ਜਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ ਧਰਮ ਦੀ ਚਾਦਰ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਉਹਨਾਂ ਦੇ ਤਿੰਨ ਜਿਹੜੇ ਅਨੰ ਸਿੱਖਾ ਭਾਈ ਸਾਹਿਬ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਤਿਨਾਂ ਦੇ 350 ਸਾਲਾ ਸ਼ਹੀਦੀ ਸਾਕੇ ਨੂੰ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਰੂਪ ਦੇ ਵਿੱਚ ਸਮੁੱਚੇ ਸੰਸਾਰ ਦੇ ਵਿੱਚ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਤੇ ਖਾਲਸਾ ਪੰਥ ਵੱਲੋਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਜਿੱਥੇ ਦੁਨੀਆ ਭਰ ਦੇ ਵਿੱਚ ਇਸ ਸੰਬੰਧੀ ਗੁਰਮਤ ਸਮਾਗਮ ਹੋ ਰਹੇ ਨੇ ਉਥੇ ਕੌਮੀ ਤੌਰ ਦੇ ਉੱਤੇ ਇਸ ਸਬੰਧੀ ਜੋ ਵਿਸ਼ੇਸ਼ ਗੁਰਮਤ ਸਮਾਗਮ ਆ ਉਹ ਗੁਰਦੁਆਰਾ ਸ਼੍ਰੀ ਸੀਸਗੰਧ ਸਾਹਿਬ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋ ਰਿਹਾ ਇਹਨਾਂ ਸਮਾਗਮਾਂ ਦੀ ਜਿਹੜੀ ਡਿਟੇਲ ਆ ਉਹ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਤੀ ਆ 23 ਨਵੰਬਰ ਨੂੰ ਪੰਥ ਦਿਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵੀ ਕਿਉਂਕਿ 350 ਸਾਲ ਗੁਰਿਆਈ ਪੁਰਬਾ ਤੇ 350 ਸਾਲਾ ਗੁਰਿਆਈ ਪੁਰਬ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਗੁਰੂ ਕੇ ਮਹਿਲ ਗੁਰਦੁਆਰਾ ਪੂਰਾ ਸਾਹਿਬ ਜੋ ਕਿ ਸੀਸਗੰਜ ਦੇ ਸਾਹਮਣੇ ਆ ਉਥੇ ਮਨਾਇਆ ਜਾਣਾ 24 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਵਿਸ਼ੇਸ਼ ਗੁਰਮਤ ਸਮਾਗਮ ਉਹ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮubaruk ਸੀਸ ਦਾ ਸੰਸਕਾਰ ਹੋਇਆ ਵਾ ਉਹ ਉਥੇ ਗੁਰਮਤ ਸਮਾਗਮ ਹੋਣੇ ਆ 25 ਤਰੀਕ ਨੂੰ ਕੌਮੀ ਤੌਰ ਦੇ ਉੱਤੇ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਨੰਦਪੁਰ ਸਾਹਿਬ ਸਮਾਗਮ ਉਥੇ ਕਿਉਂਕਿ ਗੁਰੂ ਸਾਹਿਬ ਜੀ ਦੀ ਸ਼ਹਾਦਤ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਕ ਦਿੱਲੀ ਹੋਈ ਆ ਤਾਂ ਗੁਰਦੁਆਰਾ ਸੀਸਗੰਜ ਸਾਹਿਬ ਵੀ ਵਿਸ਼ੇਸ਼ ਸਮਾਗਮ ਜਿਹੜੇ ਆ ਉਹ ਹੋ ਰਿਹਾ 29 ਤਰੀਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਸੀਸ ਸੰਸਕਾਰ ਦਿਹਾੜਾ ਵਾ ਉਹ ਵੀ ਵੱਡੇ ਪੱਧਰ ਦੇ ਉੱਤੇ ਵਿਸ਼ੇਸ਼ ਗੁਰਮਤ ਸਮਾਗਮਾਂ ਦੇ ਰਾਈ ਹੋਣਾ ਨਗਰ ਕੀਰਤਨ ਜਿਹੜਾ 25 ਨਵੰਬਰ ਤੋਂ ਸ਼ਹੀਦੀ ਨਗਰ ਕੀਰਤਨ ਤੁਰਦਾ ਵਾ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਕ ਦਿੱਲੀ ਤੋਂ 28 ਨਵੰਬਰ ਨੂੰ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਆਊਗਾ ਔਰ ਉੱਥੇ ਸਮੁੱਚੇ ਪੰਥ ਨੇ ਉਹਦਾ ਸਵਾਗਤ ਕਰਨਾ ਤੇ ਗੁਰੂ ਨੂੰ ਸਜਦਾ ਕਰਨਾ 29 ਨਵੰਬਰ ਨੂੰ ਉਹ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਸ਼ਹੀਦੀ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਸੀਸਗੰਢ ਸਾਹਿਬ ਵਿਖੇ ਸਮਾਪਤ ਸੰਪੂਰਨ ਹੋਣਾ ਵਾ 29 ਨਵੰਬਰ ਨੂੰ ਤੋਂ ਇਹਨਾਂ ਸਮਾਗਮਾਂ ਦੇ ਵਿੱਚ ਖਾਲਸਾ ਪੰਥ ਪੂਰੀਆਂ ਹਾਜ਼ਰੀਆਂ ਭਰੇ ਜਿਵੇਂ ਖਾਲਸਾ ਪੰਥ ਹੋਲੇ ਮਹੱਲੇ ਦੇ ਮੌਕੇ ਤੇ आनंदपुर साहब अपो अपने साधना ਤੇ ਆਉਂਦਾ ਟਰਾਲੀਆਂ ਤੇ ਆਉਂਦਾ ਔਰ ਇਸ ਵਾਰੀ ਵੀ ਜਿਹੜਾ ਗੁਰੂ ਕਾ ਖਾਲਸਾ ਪੰਥ ਥਾ ਉਹ ਵੱਡੇ ਪੱਧਰ ਦੇ ਉੱਤੇ ਆਪੋ ਆਪਣੇ ਸਾਧਨਾ ਟਰੈਕਟਰ ਟਰਾਲੀਆਂ ਤੇ ਖਾਲਸਾ ਹੀ ਨਿਸ਼ਾਨ ਲਗਾ ਕੇ ਉੱਥੇ ਪਹੁੰਚੇ ਮੈਂ ਕੱਲ੍ਹ ਇਹ ਵੀ ਅਪੀਲ ਜਾਰੀ ਕੀਤੀ ਸੀ ਵੀ ਆਪੋ ਆਪਣੇ ਘਰਾਂ ਦੇ ਉੱਤੇ ਵੀ ਖਾਲਸਾ ਹੀ ਨਿਸ਼ਾਨ ਜਿਹੜੇ ਆ ਉਹ ਲਗਾਉਣੇ ਉਹਦਾ ਕਾਰਨ ਇਹ ਆ ਕਿ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਉਹਦੇ ਤੋਂ ਬਾਅਦ ਸੱਚੇ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ ਤੋਂ ਖਾਲਸਾ ਹੀ ਸੋਚ ਦਾ ਪ੍ਰਗਟਾਵਾ ਕਰਨ ਦੇ ਲਈ ਜ਼ਰੂਰੀ ਆ ਕਿ ਆਪਾਂ ਇਹਨਾਂ ਸ਼ਤਾਬਦੀਆਂ ਦੇ ਮੌਕੇ ਤੇ 23 ਨੂੰ ਆਰੰਭਾ 29 ਨੂੰ ਸੰਪੂਰਨਾਂ ਇਹਨਾਂ ਸ਼ਤਾਬਦੀਆਂ ਦੇ ਮੌਕੇ ਤੇ ਘਰਾ ਤੇ ਆਪਣੇ ਕਾਰੋਬਾਰੀ ਅਦਾਰਿਆਂ ਦੇ ਉੱਤੇ ਖਾਲਸਾ ਹੀ ਨਿਸ਼ਾਨ ਸਾਹਿਬ ਚਲਾਈਏ ਮੈਂ ਇੱਕ ਗੱਲ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਸਮਾਗਮ 23 ਤੋਂ 29 ਤੱਕ ਚੱਲਣੇ ਆ ਤਾਂ ਖਾਲਸਾ ਪੰਥ ਉਹਦੇ ਵਿੱਚ ਸ਼ਮੂਲੀਅਤ ਕਰੇ ਉਹਦੇ 'ਚ ਭਾਗ ਲਵੇ ਔਰ ਸੇਵਾ ਕਰੇ ਕੀਰਤਨ ਸੁਣੇ ਪਾਠ ਸੁਣੇ ਔਰ ਖੰਡੇ ਬਾਟੇ ਦੀ ਪੌਲ ਛੱਕ ਕੇ ਗੁਰੂ ਵਾਲੇ ਬਣੇ ਇਹ ਤੇ ਹੈਗੀ ਉਥੋਂ ਦੀ ਜਿਹੜੀ ਪ੍ਰੋਗਰਾਮ ਦੀ ਡਿਟੇਲ ਸਿੰਘ ਸਾਹਿਬ ਇੱਕ ਭਾਈ ਅਮਨਜੀਤ ਸਿੰਘ ਪੁਸ਼ਟੀ ਕਰਨ ਦੇ ਲਈ ਕਿ ਪੁਸ਼ਟੀ ਕਰਨ ਦੀ ਡੇਟ ਕੀ ਹੈ ਅੱਜ ਉਹ ਸਪਸ਼ਟੀਕਰਨ ਪਿੱਛੇ ਉਹਨਾਂ ਦੀ ਧੀ ਦਾ ਆਨੰਦਕਾਰ ਜੀ ਉਹਦੇ ਸਬੰਧੀ ਉਹਨਾਂ ਨੇ ਦਿੱਤਾ ਉੱਤੇ ਬਾਕੀ ਆਪਾਂ ਉਹਨਾਂ ਵਾਲੇ ਸਮੇਂ ਵਿਚਾਰ ਕਰਾਂਗੇ ਸਿੰਘ ਸਾਹਿਬ ਸਰ ਭਾਈ ਜਿਹੜੇ ਸਾਡੇ 350 ਸਾਲ ਮਨਾਏ ਜਾ ਰਹੇ ਆ ਸਰਕਾਰ ਦੇ ਵੱਲੋਂ 22 ਤੇ 23 24 ਦਾ ਇਹ ਬੋਰਡ ਲਗਾਏ ਗਏ ਨੇ ਪਰ ਜਿਹੜੇ ਸਮਾਗਮ ਨੇ ਇਹ ਹੈਗੇ ਨੇ 29 ਤੀ ਤੱਕ ਦੇਖੋ ਵੈਸੇ ਤੇ ਕਿਉਂਕਿ ਸਰਕਾਰ ਨੇ ਜਿਹੜੇ ਬੋਰਡ ਲਾਏ ਆ ਉਹ ਵੀ ਪੰਜਾਬ ਦੀ ਜਨਤਾ ਦੇ ਜਿਹੜੇ ਟੈਕਸ ਆ ਉਹਦੇ ਪੈਸੇ ਦੇ ਨਾਲ ਲੱਗੇ ਆ ਕੋਈ ਬੰਦਾ ਘਰੋਂ ਪੈਸਾ ਨਹੀਂ ਲਾਉਂਦਾ ਤਾਂ ਚੰਗੀ ਗੱਲ ਹੀ ਬੋਰਡ ਲਾਏ ਆ ਪਰ ਬਹੁਤ ਚੰਗੀ ਗੱਲ ਹੁੰਦੀ ਜੇ ਉਹਦੇ ਵਿੱਚ ਉਹ ਜਿਵੇਂ ਮੈਂ ਸਵੇਰੇ ਚੰਡੀਗੜ੍ਹ ਤੋਂ ਤੁਰਿਆ ਵਾਂ ਆਪਣੇ ਘਰ ਤੋਂ ਤੇ ਮੈਂ ਆਉਂਦਿਆਂ ਆਉਂਦਿਆਂ ਇਥੋਂ ਅੰਮ੍ਰਿਤਸਰ ਤੱਕ ਵੇਖਿਆ ਵਾ ਪੀ ਹਰ ਖੰਭੇ ਦੇ ਉੱਤੇ ਬੋਰਡ ਤੇ ਲੱਗਾ ਆ ਤੇ ਉਹਦੇ ਉੱਤੇ ਇਹਨਾਂ ਨੇ ਕਿਹਾ ਵੀ 23 ਤੋਂ 25 ਜਿਹੜੀ ਸੰਗਤਾਂ ਅਨੰਦਪੁਰ ਸਾਹ ਪਹੁੰਚੇ ਚਾਹੀਦਾ ਇਹ ਵੀ ਇਹ 23 ਤੋਂ 29 ਲਿਖ ਦੇ ਕਿਉਂਕਿ ਗੁਰੂ ਸਾਹਿਬ ਦੇ ਜਿਹੜੇ ਸੀਸ ਦਾ ਸੰਸਕਾਰ ਦਿਹਾੜਾ ਵਾ 350 ਸਾਲਾ ਜਿਹੜਾ ਕਿ ਗੁਰਦੁਆਰਾ ਸੀਸਗੰਜ ਸਾਹਿਬ ਹੀ ਸੰਸਕਾਰ ਹੋਇਆ ਉਹਦੇ 29 ਨੂੰ ਮਨਾਇਆ ਜਾਣਾ ਤੋਂ ਮੇਰੇ ਹਿਸਾਬ ਦੇ ਨਾਲ ਇਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ ਤੇ ਇਹ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੀਦੀ ਇਹਨਾਂ ਨੂੰ ਪੂਰੀ ਦੇਣੀ ਚਾਹੀਦੀ ਆ ਅਧੂਰੀ ਜਾਣਕਾਰੀ ਦੇਣ ਪਿੱਛੇ ਸਰਕਾਰ ਦੀ ਕੀ ਮਨਸ਼ਾ ਹੈ ਤੇ ਸਰਕਾਰ ਹੀ ਜਾਣਦੀ ਆ ਪਰ ਖਾਲਸਾ ਪੰਥ ਜਿਹੜਾ ਵਾ ਉਹ 23 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਆਪਣੀ ਜਨਮ ਭੂਮੀ ਆਨੰਦਪੁਰ ਸਾਹਿਬ ਜ਼ਰੂਰ ਪਹੁੰਚੂਗਾ ਕਿਉਂਕਿ ਸ਼ਤਾਬਦੀ 29 ਨਵੰਬਰ ਤੱਕ ਚਲਣੀ ਆ ਸਰਕਾਰ ਨੂੰ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੀਦੀ ਠੀਕ ਆ ਵੀ ਉਹਨਾਂ ਨੇ ਆਪਣੇ ਪ੍ਰੋਗਰਾਮ 23 ਤੋਂ 25 ਲਿਖੇ ਆ ਪਰ ਸ਼ਤਾਬਦੀ ਤੇ 29 ਤੱਕ ਚਲਣੀ ਆ ਨਾ ਤੇ ਉਹਨਾਂ ਦੇ ਪ੍ਰੋਗਰਾਮ ਖਤਮ ਹੋਣ ਦੇ ਨਾਲ ਸ਼ਤਾਬਦੀ ਸੰਪੂਰਨ ਨਹੀਂ ਦੀ ਉਹ ਤੇ ਉਦੋਂ ਸੰਪੂਰਨ ਹੋਣੀ ਜਦੋਂ ਪਾਸ਼ਾ ਦੇ ਸੀਸ ਦਾ ਸਸਕਾਰ ਦਿਹਾੜਾ ਮਨਾਇਆ ਜਾਣਾ ਤੋਂ ਅਧੂਰੀ ਜਾਣਕਾਰੀ ਇਹਨਾਂ ਨੂੰ ਨਹੀਂ ਦੇਣੀ ਚਾਹੀਦੀ ਮੈਂ ਸਮਝਦਾ ਇਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ ਇਹਨਾਂ ਨੂੰ ਪੂਰੀ ਜਾਣਕਾਰੀ ਦੇਣੀ ਚਾਹੀਦੀ ਔਰ ਫਲੈਕਸਾ ਜਿਹੜੇ ਉਹ 23 ਤੋਂ 29 ਦੇ ਲਾਉਣੇ ਚਾਹੀਦੇ ਆ 23 ਤੋਂ 25 ਦੇ ਅਧੂਰੇ ਆ ਸਿੰਘ ਸਾਹਿਬ ਇੱਕ ਕਾਫੀ ਸਮੇਂ ਤੋਂ ਸਰਕਾਰ ਸਵਾਲ ਕਰਦੀ ਐ ਐਸਜੀਪੀਸੀ ਦੀ ਗੋਲਕ ਦਾ ਪੈਸਾ ਸੰਗਤ ਦੇ ਮਾਮਲੇ ਵਿੱਚ ਇੱਕ ਵੱਖਰਾ ਸਵਾਲ ਪੈਦਾ ਹੁੰਦਾ ਕਿ ਐਸਜੀਪੀਸੀ ਦੁਰਵਰਤੋਂ ਕਰੀ ਜਾਂ ਕਿਸੇ ਤਰੀਕੇ ਦੇ ਨਾਲ ਇਹਨਾਂ ਪੈਸਿਆਂ ਨੂੰ ਲੈ ਕੇ ਵਾਰ-ਵਾਰ ਜ਼ਿਕਰ ਕਰਦੇ ਸੀਐਮ ਸਾਹਿਬ ਤੇ ਬਾਕੀ ਹੋਰ ਇਹ ਜਿਮਨੀ ਚੌਂਦੇ ਵਿੱਚ ਕੀਤਾ ਗਿਆ ਦੇਖੀਏ ਤਾਂ ਕੀ ਕੀ ਕਹਿੰਦੇ ਆ ਇਹਦੇ ਸੰਬੰਧੀ ਦੇਖੋ ਸ਼ਗਰਤਾ ਵੀ ਬਹੁਤ ਆਗੀਆਂ ਸ਼੍ਰੀ ਅਕਾਲ ਤਖਤ ਸਾਹਿਬ ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਗੁਰੂ ਕਾਲ ਵੇਲੇ ਤੋਂ ਹੀ ਸਿੱਖ ਧਰਮ ਦੇ ਵਿੱਚ ਦਸਵੰਦ ਦੀ ਇੱਕ ਪ੍ਰਥਾ ਵਾ ਸੰਗਤਾਂ ਗੁਰੂ ਘਰ ਆਪਣੀ ਸ਼ਰਧਾ ਦੇ ਮੁਤਾਬਕ ਦਸਵੰਦ ਦਿੰਦੀਆਂ ਗੋਲਕ ਦੇ ਵਿੱਚ ਭੇਟਾ ਪਾਉਂਦੀਆਂ ਉਹ ਸੰਗਤਾਂ ਦੀ ਸ਼ਰਧਾ ਹੁੰਦੀ ਆ ਤੇ ਗੁਰੂ ਘਰ ਦੀਆਂ ਗੋਲਕ ਇੱਕ ਸਿੱਖ ਪਰੰਪਰਾ ਦਾ ਹਿੱਸਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਆਮ ਸੰਸਥਾ ਨਹੀਂ ਆ ਇਹ ਸਿੱਖ ਕੌਮ ਨੇ ਬਹੁਤ ਜਦੋਜਹਿਦ ਤੇ ਸ਼ਹਾਦਤਾਂ ਤੋਂ ਬਾਅਦ ਇਹ ਬਣੀ ਪ੍ਰਬੰਧ ਸੰਭਾਲਿਆ ਔਰ ਇਹਦੇ ਸਬੰਧੀ ਬਕਾਇਦਾ 1925 ਤੋਂ ਗੁਰਦੁਆਰਾ ਐਕਟ ਵੀ ਬਣਿਆ ਆ ਉਸ ਐਕਟ ਦੇ ਅਧੀਨ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਤਹਿਤ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਉਹ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਆ ਔਰ ਇੱਕ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਸੰਸਥਾ ਦੇ ਸਬੰਧੀ ਬਿਨਾਂ ਕਿਸੇ ਤੱਥਾਂ ਤੋਂ ਕੋਈ ਬਿਆਨ ਜਾਰੀ ਕਰਨਾ ਉਹ ਠੀਕ ਨਹੀਂ ਆ ਉਹ ਮੰਦਭਾਗਾ ਇਹ ਦੇ ਸਬੰਧੀ ਬਹੁਤ ਸਾਰੀਆਂ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈਆਂ ਵਾ ਹਰਮੀਤ ਸਿੰਘ ਸੰਧੂ ਨੇ ਵੀ ਥੋੜੇ ਦਿਨ ਪਹਿਲਾਂ ਗੋਲ ਕਦੇ ਉੱਤੇ ਬਿਆਨ ਦਿੱਤਾ ਇਹਦੇ ਤੋਂ ਪਹਿਲਾਂ ਜਿਹੜੇ ਸੂਬੇ ਦੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਉਹ ਵੀ ਗੋਲ ਕਾ ਦੇ ਉੱਤੇ ਪਹਿਲਾਂ ਜਨਵਰੀ ਚ ਇਹਨਾਂ ਬਿਆਨ ਦਿੱਤਾ ਸੀ ਫਿਰ ਜੂਨ ਚ ਤੇ ਹੁਣ ਤੇ ਨਵੰਬਰ ਨੂੰ ਦੇਖੋ ਜਿਹੜਾ ਮੁੱਖ ਮੰਤਰੀ ਹੁੰਦਾ ਉਹ ਬੜਾ ਜ਼ਿੰਮੇਵਾਰੀ ਦਾ ਅਹੁਦਾ ਹੈ ਅਰੋਣਾ ਨੂੰ ਜ਼ਿੰਮੇਵਾਰੀ ਦੇ ਨਾਲ ਬਿਆਨ ਦੇਣੇ ਚਾਹੀਦੇ ਹੁੰਦੇ ਆ ਵਾਰ-ਵਾਰ ਇਹ ਕਹਿਣਾ ਗੋਲ ਕਾ ਚੁੱਕ ਦੋ ਗੋਲ ਕਾਂਜ ਪੈਸੇ ਨਾ ਪਾਓ ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਮੁੱਖ ਮੰਤਰੀ ਦੀ ਨਾਸਤਕ ਸੋਚ ਆ ਕਿ ਨਾਸਤਕ ਸੋਚ ਦਾ ਪ੍ਰਗਟਾਵਾ ਇਹਦੇ ਸੰਬੰਧੀ ਸ਼ਿਕਾਇਤਾਂ ਬਹੁਤ ਆਈਆਂ ਹਾਲ ਤੱਕ ਸਾਬ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਬਹੁਤ ਗੰਭੀਰ ਵਿਚਾਰ ਕੀਤੀ ਜਾਊਗੀ ਕਿਉਂਕਿ ਗੋਲ ਕਾ ਜਿਹੜੀਆਂ ਇਹਦੇ ਤੇ ਸੰਗਤਾਂ ਸ਼ਰਦਾ ਭਾਵਨਾ ਨਾਲ ਆਪਣੀ ਪੇਟਾ ਬੌਂਦੀਆਂ ਉਹਦੇ ਸੰਬੰਧੀ ਬਿਨਾਂ ਤੱਥਾਂ ਤੋਂ ਵਾਰ-ਵਾਰ ਵਾਰ-ਵਾਰ ਜਾਂਦੇ ਸਬੂਤ ਜਿਹੜੇ ਆ ਉਹ ਇੱਥੇ ਕਾਲ ਤੱਕ ਸਭ ਲੈਉਣ ਪਰ ਬਿਨਾਂ ਤੱਥਾਂ ਤੋਂ ਇਹ ਗੱਲ ਵਾਰ-ਵਾਰ ਕਰਨੀ ਘਟੋ ਘਟ ਸੂਬੇ ਦੇ ਮੁੱਖ ਮੰਤਰੀ ਨੂੰ ਇਹ ਗੱਲ ਨਹੀਂ ਸ਼ੋਭਦੀ ਇੱਕ ਜ਼ਿੰਮੇਵਾਰ ਇੱਕ ਸੰਵਿਧਾਨਕ ਅਹੁਦੇ ਦੇ ਉੱਤੇ ਬੈਠਾ ਆਇਆ ਬੰਦਾ ਕਵੇ ਵੀ ਗੋਲਕਾ ਚੁੱਕ ਦੋ ਮੈਂ ਪਹਿਲਾਂ ਵੀ ਕਿਹਾ ਸੀ ਗੋਲਕਾ ਚੁੱਕਣ ਵਾਲੇ ਇੱਥੇ ਬਥੇਰੇ ਆਏ ਤੇ ਗਏ ਗੋਲਕਾ ਕੋਈ ਨਹੀਂ ਚੱਕ ਸਕਦਾ ਇਹ ਗੋਲਕਾ ਗੁਰੂ ਦੀਆਂ ਇਹਦੇ ਰਾਈ ਲੰਗਰ ਚੱਲਦੇ ਇਹਦੇ ਰਾਂਹ ਸਮਾਜ ਭਲਾਈ ਦੇ ਕਾਰਜ ਚੱਲਦੇ ਧਰਮ ਪ੍ਰਚਾਰ ਚੱਲਦਾ ਔਰ ਗੁਰਦੁਆਰੇ ਦਾ ਸਮੂੱਚਾ ਪ੍ਰਬੰਧ ਜਿਹੜਾ ਵਾ ਗੁਰਦੁਆਰਿਆਂ ਦਾ ਉਹ ਚੱਲਦਾ ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਗੰਭੀਰ ਵਿਚਾਰ ਜਿਹੜੀ ਉਹ ਆਪਾਂ ਜ਼ਰੂਰ ਕਰਾਂਗੇ ਫਿਲਮ ਇੱਕ ਹਿੰਦੂ ਚਾਦਰ ਦਾ ਜਿਹੜਾ ਵਿਵਾਦ ਹੈਗਾ ਇਹਦਾ ਕੀ ਵਿਖਦੇ ਵਿੱਚ ਨਤੀਜੇ ਨਹੀਂ ਬਸਦੇ ਦੇਖੋ ਸਰਕਾਰ ਦੀ ਪਹਿਲੀ ਗੱਲ ਤੇ ਆ ਵੀ ਫਿਲਮਾਂ ਸੰਬੰਧੀ ਗਾਈਡਲਾਈਨ ਜਿਹੜੀਆਂ ਉਹ ਹੁਣ ਲਗਭਗ ਬਣੀਆਂ ਹੋਈਆਂ ਆਪਾਂ ਸਭ ਜਾਣਦੇ ਆ ਕਿ 13 ਦਸੰਬਰ 2022 ਨੂੰ ਧਰਮ ਪ੍ਰਚਾਰ ਕਮੇਟੀ ਦਾ ਮਤਾ ਜਿਹਦੇ ਵਿੱਚ ਲਿਖਿਆ ਗਿਆ ਸੀ ਕਿ ਗੁਰੂ ਸਾਹਿਬ ਗੁਰੂ ਦੇ ਪਰਿਵਾਰ ਤੇ ਜਿਹੜੇ ਸਾਡੇ ਵੱਡੇ ਸ਼ਹੀਦ ਆ ਉਹਨਾਂ ਦੇ ਕਿਰਦਾਰ ਨਾ ਤੇ ਐਨੀਮੇਸ਼ਨ ਰਾਈ ਦਿਖਾਈ ਜਾ ਸਕਦੇ ਆ ਤੇ ਨਾ ਵੈਸੇ ਦਿਖਾਈ ਜਾ ਸਕਦੇ ਹਰੇਕ ਗੱਲ ਮੈਂ ਹੋਰ ਸਪਸ਼ਟ ਕਰਾਂ ਨਾਟਕਾਂ 'ਚ ਵੀ ਨਹੀਂ ਦਿਖਾਈ ਜਾ ਸਕਦੇ ਆ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਚੱਲ ਰਹੇ ਆ ਤਾਂ ਮੈਂ ਥੋੜੇ ਦਿਨ ਪਹਿਲਾਂ ਇੱਕ ਦੇਖ ਰਿਹਾ ਸੀ ਕਿਸੇ ਨੇ ਭਾਈ ਬਚਿੱਤਰ ਸਿੰਘ ਬਣਾਇਆ ਇਹ ਇੱਕ ਬੰਦੇ ਨੇ ਉਹ ਸਾਡੀ ਕੌਮ ਦੇ ਸ਼ਹੀਦ ਆ ਨਾ ਬਾਬਾ ਲੱਖੀ ਸ਼ਾਹ ਬਣਜਾਰਾ ਇਹਦੇ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹਿ ਭਾਵੇਂ ਸਪਸ਼ਟ ਵੀ ਆ ਤੋ ਇਹ ਇਦਾਂ ਨਹੀਂ ਹੋ ਸਕਦਾ ਬਾਕੀ 2 ਮਈ 2025 ਨੂੰ ਇੱਥੇ ਅਕਾਲ ਤਖਤ ਸਾਹਿਬ ਸਿੱਖ ਵਿਦਵਾਨਾਂ ਬੁੱਧੀਜੀਵੀਆਂ ਦੀ ਕਤਰਤਾਈ ਉਦੋਂ ਵੀ ਕਿਹਾ ਗਿਆ ਹੈ ਵੀ ਇਹ ਨਹੀਂ ਹੋ ਸਕਦਾ ਜੁਲਾਈ 2025 ਦੇ ਵਿੱਚ ਜਿਹੜੀ ਇਸ ਫਿਲਮ ਸੰਬੰਧੀ ਸਬ ਕਮੇਟੀ ਦੀ ਰਿਪੋਰਟ ਆ ਉਹਦੇ ਸਪਸ਼ਟ ਹੋਇਆ ਹੀ ਕਿ ਫਿਲਮ ਦੇ ਵਿੱਚ ਸਿੱਖ ਸਿਧਾਂਤ ਇਤਿਹਾਸਿਕ ਪੱਖ ਤੋਂ ਬੜੀਆਂ ਖਾਮੀਆਂ ਉਹਨਾਂ ਨੇ ਮੈਨੂੰ ਬਾਸਨ ਕੀਤਾ ਤੇ ਜੇ ਕੋਈ ਜਿੱਦ ਕਰਕੇ ਕਵੇ ਜਿਵੇਂ ਕਹਿ ਰਹੇ ਪਈ 21 ਤਰੀਕ ਨੂੰ ਆਪਾਂ ਰਿਲੀਜ਼ ਕਰਨੀ ਉਹ ਗਲਤ ਗੱਲ ਆ ਅਕਾਲ ਤਖਤ ਸਾਹਿਬ ਇਹਨੂੰ ਪ੍ਰਵਾਨਗੀ ਨਹੀਂ ਦਿੰਦਾ ਤੇ ਅਕਾਲ ਤਖਤ ਸਾਹਿਬ ਤੋਂ ਇਸ ਫਿਲਮ ਦੇ ਉੱਤੇ ਸਪਸ਼ਟ ਰੋਕ ਲੱਗੀ ਹੋਈ ਆ ਫਿਲਮ ਉੱਤੇ ਰੋਕ ਰਹੀ ਜਗਜੋਤ ਸਿੰਘ ਪੈਨਸ ਨੂੰ ਤਰਫ ਕੀਤਾ ਗਿਆ ਸੀ ਉਹ ਰੋਕ ਤਖਤ ਸਾਹਿਬ ਦੇ ਉਹਨਾਂ ਕਾਉਂਸਲਰ ਸਾਹਿਬ ਤੋਂ ਦੇਸੀਗਲ ਵੀ ਪੰਜਾਬ ਸਰਕਾਰ ਜਿਹੜਾ ਵਾ ਉਹ ਧਾਰਮਿਕ ਸਮਾਗਮਾਂ ਚ ਦਖਲਅੰਦਾਜ਼ੀ ਨਾ ਕਰੇ ਇਹ ਕੰਮ ਸ਼੍ਰੋਣੀ ਕਮੇਟੀ ਦੀ ਜ਼ਿੰਮੇਵਾਰੀ ਹੈ ਸਰਕਾਰ ਆਉਣ ਵਾਲੀਆਂ ਸੰਗਤਾਂ ਦੀ ਸਤਾ ਦੇ ਮੌਕੇ ਪ੍ਰਬੰਧ ਕਰੇਗੀ ਕੋਈ ਹੰਗਾਰਾ ਭਰਿਆ ਜੀ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਹੰਗਾਰਾ ਦੇਖੋ ਨਾ ਨਹੀਂ ਭਰਿਆ ਹੰਗਾਰਾ ਨਾਮ ਭਰਨ ਦੇ ਹੈਗੇ ਆ ਵੀ ਅੱਜ ਸਾਨੂੰ ਇਥੋਂ ਅਕਾਲ ਤਖਤ ਸਾਹਿਬ ਤੋਂ ਜਿਹੜਾ ਇਹਨਾਂ ਦਾ ਮੰਤਰੀ ਆ ਕਰਨਪ੍ਰੀਤ ਸਿੰਘ ਸੌਂਦ ਉਹਦੀ ਸਾਡੇ ਕੋਲ ਸ਼ਿਕਾਇਤ ਆਈ ਡਾਇਰੈਕਟਰ ਜਿਹੜਾ ਬਾਕੀ ਇਹਨਾਂ ਦਾ ਆਪਣਾ ਸੈਰ ਸਪਾਟਾ ਦੇ ਸਭਿਆਚਾਰਕ ਮਾਮਲੇ ਵਿਭਾਗ ਦਾ ਸਰਕਾਰ ਨੇ ਉੱਥੇ ਆਨੰਦਪੁਰ ਸਾਹਿਬ ਹੁਣ ਸ਼ਤਾਬਦੀ ਨੂੰ ਮਨਾਉਂਦਿਆਂ ਇੱਕ ਮਿਊਜ਼ੀਅਮ ਤਿਆਰ ਕੀਤਾ ਭਾਈ ਜਤਾ ਜੀ ਉਹਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਲਾਈਆਂ ਔਰ ਉਹਦੇ ਵਿੱਚ ਇੱਕ ਤਸਵੀਰ ਆਪ ਹੀ ਗੁਰੂ ਗੋਬਿੰਦ ਸਿੰਘ ਪਾਸ਼ਾ ਪੰਜਾਂ ਪਿਆਰਿਆਂ ਨੂੰ ਅਮਰਤ ਸ਼ਕਾਰ ਰਿਹਾ ਇੱਕ ਪਿਆਰਾ ਅਮਰਤ ਛਕ ਰਿਹਾ ਵਾ ਤੇ ਬਾਕੀ ਬੈਠੇ ਆ ਉਹ ਉਹਦੇ ਵਿੱਚ ਪਹਿਲਾਂ ਤੇ ਗੁਰੂ ਸਾਹਿਬ ਦੇ ਇਹਨਾਂ ਨੇ ਜੋੜਾ ਪਾਇਆ ਹੋਇਆ ਦਿਖਾਇਆ ਇਹ ਪੰਜਾਬ ਦੇ ਵਿੱਚ ਪੈਦਾ ਹੋਇਆ ਇੱਕ ਬੱਚੇ ਨੂੰ ਵੀ ਪਤਾ ਵੀ ਜਦੋਂ ਅਮਰਤ ਛਕਾਇਆ ਜਾਂਦਾ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੁੰਦਾ ਜਾਂ ਜਦੋਂ ਵੀ ਅਮਰਤ ਛਕਾਇਆ ਜਾਊਗਾ ਜੋੜਾ ਪਾ ਕੇ ਥੋੜਾ ਛਕਾਵਾਂਗੇ ਇੰਨੀ ਕਿ ਇਹਨਾਂ ਦੀ ਪੇਤਲੀ ਸਮਝ ਆ ਪੀ ਇਹਨਾਂ ਨੇ ਜੋੜਾ ਪਾ ਦਿੱਤਾ ਫਿਰ ਉਹ ਤਸਵੀਰ ਦੇ ਵਿੱਚ ਸਾਡੇ ਕਿਉਂਕਿ ਜਿਹੜੀ ਮਰਿਆਦਾ ਹੈਗੀ ਜਦੋਂ ਅੰਮ੍ਰਿਤ ਛਕਿਆ ਜਾਂਦਾ ਤੇ ਬੀਰ ਆਸਣ ਲੱਗਦਾ ਇਹਨਾਂ ਨੇ ਵੇਖੋ ਉਹ ਜਦੋਂ ਦਿਖਾਇਆ ਵਾ ਤੇ ਜਿਹੜੇ ਆਪਣੇ ਛਕਣ ਵਾਲੇ ਪੰਜ ਪਿਆਰਿਆਂ ਚੋਂ ਆ ਉਹਨਾਂ ਨੇ ਦੋਵੇਂ ਗੋਡੇ ਥੱਲੇ ਲਾਏ ਹੋਏ ਇਹ ਮਰਿਆਦਾ ਹੀ ਨਹੀਂ ਹੈ ਔਰ ਅੰਮ੍ਰਿਤ ਸੰਚਾਰ ਦੀ ਮਰਿਆਦਾ ਤੇ ਕੋਈ ਸਮਝੌਤਾ ਨਹੀਂ ਹੋ ਸਕਦਾ ਉਹ ਕਿਉਂਕਿ ਇੱਕ ਕੌਮ ਦੀ ਵੱਡੀ ਇਹ ਮਰਿਆਦਾ ਇਹਦੇ ਰਾਈ ਬਹੁਤ ਸਾਰੇ ਪੁਰਾਣੀ ਗੁਰੂ ਵਾਲੇ ਬਣਦੇ ਆ ਹੁਣ ਇਹ ਵੇਖੋ ਇਹਨਾਂ ਨੇ ਦੋਵੇਂ ਗੋਡੇ ਥੱਲੇ ਲਾਏ ਆ ਮर्यादा ਸਾਡੀ ਜਿਹੜੀ ਸਿੱਖ ਰਹਿਤ ਮर्यादा ਵਾ ਉਹਦੇ ਵਿੱਚ ਤੇ ਇਹ ਲਿਖਿਆ ਹੋਇਆ ਵੀ ਵੀਰਾਸਣ ਹੋ ਕੇ ਅਮਰਤ ਛਕਣਾ ਤੇ ਵੀਰਾਸਣ ਦੀ ਜਿਹੜੀ ਮर्यादा ਵਾ ਉਹ ਬੜੀ ਸਪਸ਼ਟਾ ਭਈ ਜਿਹੜਾ ਆਪਣਾ ਜਦੋਂ ਆਪਾਂ ਵੀਰਾਸਣ ਲਾਉਣਾ ਵਾ ਤੇ ਸੱਜਾ ਗੋਡਾ ਜ਼ਮੀਨ ਤੇ ਧਰ ਕੇ ਸੱਜੀ ਲੱਤ ਦਾ ਭਾਰ ਪੈਰ ਤੇ ਰੱਖ ਕੇ ਬੈਠਣਾ ਤੇ ਖੱਬਾ ਗੋਡਾ ਉੱਚਾ ਰੱਖਣਾ ਇੱਕ ਮਰਿਆਦਾ ਵਾ ਸਿੱਖਾਂ ਦੀ ਹੁਣ ਇਹਦੇ ਵਿੱਚ ਦੱਸੋ ਵੀ ਇਹ ਜਿਹੜੀ ਤਸਵੀਰ ਦਿਖਾਈ ਇਹਨਾਂ ਨੇ ਅੰਮ੍ਰਿਤ ਦੀ ਇਦਾਂ ਕਿਤੇ ਅੰਮ੍ਰਿਤ ਛਕਾਉਂਦਿਆ ਤੁਸੀਂ ਕਿਸ ਨੂੰ ਵੇਖਿਆ ਇਹ ਸਿੱਧਾ ਸਾਡੀ ਮਰਿਆਦਾ ਤੇ ਹਮਲਾ ਫਿਰ ਇਹ ਮਿਊਜ਼ੀਅਮ 'ਚ ਤਸਵੀਰ ਲੱਗੀ ਆ ਫਿਰ ਮਗਲ ਦੋ ਪਾਲਕੀਆਂ ਦਾ ਮੈਨੂੰ ਤੇ ਕੋਈ ਸਮਝ ਨਹੀਂ ਲੱਗੀ ਕਿ ਦੋ ਪਾਲਕੀਆਂ ਕਰ ਤੋਂ ਬਣਾਈਆਂ ਫਿਰ ਇਹ ਜਿਹੜਾ ਖੰਡਾ ਤੇ ਬਾਟਾ ਇਹ ਤੁਹਾਨੂੰ ਲੱਗਦਾ ਵੀ ਖੰਡਾ ਬਾਟਾ ਵਾ ਆ ਡੰਡਾ ਰੱਖਿਆ ਵਿੱਚ ਖੰਡੇ ਦੀ ਥਾਂ ਤੇ ਡੰਡਾ ਲਾਤਾ ਖੰਡਾ ਆਂਦਾ ਵਾ ਇਹਨਾਂ ਨੂੰ ਇੰਨੀ ਇੰਨੀ ਪੇਤਲੀ ਸਮਝਾ ਫੇਰ ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਆ ਉਹ ਪੰਥ ਕਰਵੈਤਾਂ ਵਾਲਾ ਨਹੀਂ ਆ ਤੋ ਇਹ ਜਿਹੜਾ ਵੀ ਕੰਮ ਹੈਗਾ ਵਾ ਇਹ ਠੀਕ ਨਹੀਂ ਆ ਹੁਣ ਜਦੋਂ ਅੰਮ੍ਰਿਤ ਸ਼ਿਕਾਇਆ ਜਾਂਦਾ ਉਦੋਂ ਤੇ ਹੱਥੇ ਵੇਹੰਦੇ ਆ ਤੋ ਇਹ ਬਹੁਤ ਵੱਡੀਆਂ ਨਹੀਂਆਂ ਗਲਤੀਆਂ ਕਰ ਰਹੇ ਆ ਇਹਦੇ ਸਬੰਧੀ ਜਿਹੜਾ ਇਹਨਾਂ ਦੇ ਸਬੰਧਤ ਮਨਿਸਟਰ ਆ ਤਰਨ ਸੌਂਦ ਉਹਨੂੰ ਮਤਲਬ ਕਿਹਾ ਗਿਆ ਵੀ ਇੱਥੇ ਸਕੱਤਰੇਤ ਕਾਲ ਤੱਕ ਸਾਹ ਬਣ ਕੇ ਆਪਣਾ ਸਪਸ਼ਟੀਕਰਨ ਹਫਤੇ ਦੇ ਵਿੱਚ ਵਿੱਚ ਦਬੇ ਔਰ ਨਾਲ ਜਿਹੜਾ ਸਬੰਧਤ ਡਾਇਰੈਕਟਰ ਆ ਅਮਰਤ ਸੰਚਾਰ ਦੀ ਮਰਿਆਦਾ ਦੇ ਨਾਲ ਉਹ ਜਦੋਂ ਪੇਸ਼ ਕਰਨਾ ਤੇ ਉਹਦੇ ਨਾਲ ਕਿਦਾਂ ਛੇੜਛਾੜ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ ਤਾਂ ਮੈਂ ਸਮਝਦਾ ਵੀ ਜੋ ਪਹਿਲਾਂ ਹੀ ਸਰਕਾਰ ਨੂੰ ਕਿਹਾ ਸੀ ਜਦੋਂ ਇਹਨਾਂ ਨੇ ਸ਼੍ਰੀਨਗਰ ਪ੍ਰੋਗਰਾਮ ਕੀਤਾ ਕਿ ਤੁਸੀਂ ਆਪਣੇ ਆ ਕੰਮ ਕਰੋ ਦੂਜੇ ਕੰਮ ਪੰਥ ਕਰੂਗਾ ਪਰ ਇਹ ਪਿੱਛੇ ਨਹੀਂ ਹਟੇ ਤੇ ਵਾਰ-ਵਾਰ ਗਲਤੀਆਂ ਕਰ ਰਹੇ ਆ ਪਰ ਇਹਨਾਂ ਨੂੰ ਕੋਈ ਸਿਆਣੇ ਗੁਰਸਿੱਖ ਬੰਦਿਆਂ ਦੀ ਸਲਾਹ ਲੈ ਲੈਣੀ ਚਾਹੀਦੀ ਆ ਜਾਂ ਅਕਾਲ ਤਖਤ ਸਾਹਿਬ ਤੋਂ ਲੈ ਲੈਣ ਅਕਾਲ ਤਖਤ ਸਾਹਿਬ ਤੋਂ ਪੁੱਛ ਲੈਣ ਭੀ ਇਹ ਮਾਮਲੇ 'ਚ ਕੀ ਹੋਣਾ ਪਰ ਇਹ ਮਨਮਰਜ਼ੀਆਂ ਕਰ ਰਹੇ ਤੇ ਮਨਮਰਜ਼ੀਆਂ ਕਰਦਿਆਂ ਫਿਰ ਸਿੱਖ ਪਰੰਪਰਾਵਾਂ ਤੇ ਹਮਲਾ ਕਰ ਰਹੇ ਆ ਜਿਹਦੇ ਕਰਕੇ ਇਹਨਾਂ ਦਾ ਜਿਹੜਾ ਮੰਤਰੀ ਆ ਤਰਨਪੀਰ ਸਿੰਘ ਸੌਂਦ ਕੈਬਨਿਟ ਮੰਤਰੀ ਆ ਸੈਰਸਪਾਟਾ ਦੇ ਸਭਿਆਚਾਰਕ ਮਾਮਲੇ ਵਿਭਾਗ ਇਹਨੂੰ ਕਿਹਾ ਵੀ ਇੱਥੇ ਆਣ ਕੇ ਸਖਤ ਰੇਤ ਇਹ ਕਿਉਂ ਇਹਨਾਂ ਨੇ ਕੀਤਾ ਤੇ ਕਿਹੜੇ ਕਿਹੜੇ ਤੇ ਸ਼ਾਮਲੇ ਦਾ ਆਪਣਾ ਹਿੱਤੇ ਦੇ ਵਿੱਚ ਵਿੱਚ ਸਪਸ਼ਟੀਕਰਨ ਦੇ ਨਾਲ ਡਾਇਰੈਕਟਰ ਨੂੰ ਸੱਦਿਆ ਗਿਆ। ਸਿੰ ਸਰ ਤੁਸੀਂ ਪਿੱਤੇ ਦੇ ਨਾਲ ਪਾਕਿਸਤਾਨ ਉੱਤੇ ਆਏ ਹੋ ਸਾਡਾ ਇੱਕ ਵਿਵਾਸ ਕਰਦਾ ਹੈ ਨਾਲ ਸ਼ੈਕਲੈਂਡਰ ਨੂੰ ਲੈ ਕੇ। ਇਹ ਚਾਰਾਂ ਦੇ ਤਰੀਕਿਆਂ ਦੇ ਵਿੱਚ ਮਰਕ ਆ ਜਾਂਦਾ ਹੈ। ਉਸ ਮਾਮਲੇ ਤੇ ਕਿਤੇ ਉੱਥੇ ਗੱਲ ਹੋਈ ਹੈ? ਕੋਈ ਗੱਲ ਨਹੀਂ ਹੋਈ। ਨਹੀਂ ਗੱਲ। ਉੱਥੇ ਸਿਰਫ ਗੱਲ ਹੋਈ ਕੌਮ ਦੀ ਇਕਤਾ ਦੀ। ਕੌਮ ਦੀ ਚੜ੍ਹਦੀ ਕਲਾ ਦੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਉਪਦੇਸ਼ਾਂ ਤੇ ਚੱਲਣ ਦੀ। ਇਹਦੇ ਤੋਂ ਇਲਾਵਾ ਕੋਈ ਹੋਰ ਉੱਥੇ ਗੱਲ ਕੋਈ ਹੋਈ ਨਹੀਂ ਸਿਰਫ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਹੋਈ ਸਿੰਘ ਸਾਹਿਬ ਇੱਕ ਜੱਥੇ ਦੇ ਨਾਲ ਇੱਕ ਜੀ ਔਰਤ ਉੱਥੇ ਰਹਿ ਗਈ ਹੈ ਨਿਗਾਹ ਹੀ ਕਰਦਾ ਉਸਤੇ ਕਾਫੀ ਜੜੇ ਇਸ ਵੇਲੇ ਚਰਚੇ ਹੋ ਰਿਹਾ ਹੈ ਕਿ ਉਹ ਗਮਰਾਹ ਕੀਤਾ ਗਿਆ ਕੁਝ ਪਤਾ ਲੱਗਾ ਉਸ ਮਾਮਲੇ ਦੀ ਕੀ ਅਸਲ ਸੱਚਾਈ ਕੀ ਹੈ ਕੰਦਲ ਪਾਕਿਸਤਾਨ ਵੀ ਲਾਪਤਾ ਹੋ ਗਈ ਹੈ ਦੇਖੋ ਦੇਖੋ ਪਹਿਲੀ ਗੱਲ ਤੇ ਇਹ ਆਪਾਂ ਜਿਹੜੀ ਭਾਵਨਾ ਦੇ ਨਾਲ ਜਦੋਂ ਸੱਚੇ ਪਾਤਸ਼ਾਹ ਦੇ ਘਰੇ ਜਾਂਦੇ ਆ ਤੇ ਅੰਦਰ ਬਾਹਰ ਸਾਡਾ ਗੁਰੂ ਜਾਣਦਾ ਜਿਸ ਵੀ ਬੀਬੀ ਨੇ ਇਦਾਂ ਕੀਤਾ ਪਹਿਲਾਂ ਤੇ ਮੰਦ ਭਾਗਾ ਮੈਨੂੰ ਇਹ ਪਤਾ ਲੱਗਾ ਵੀ ਉਹਦੇ ਤੇ ਕਾਫੀ ਪਰਚੇ ਦਰਜ ਆ। ਔਰ ਕਈ ਮਾਮਲਿਆਂ ਦੇ ਵਿੱਚ ਉਹਨੂੰ ਸਜ਼ਾ ਹੋਣ ਵਾਲੀ। ਤਾਂ ਫੇਰ ਤਾਂ ਜਿਹੜੀਆਂ ਸਾਡੀਆਂ ਏਜੰਸੀਆਂ ਵਾਂ ਜਿਨ੍ਹਾਂ ਜਿਹੜੀ ਸਰਕਾਰ ਨੇ ਕਲੀਅਰੈਂਸ ਉਹਨੂੰ ਦਿੱਤੀ ਹੈ ਉਹ ਕਲੀਅਰੈਂਸ ਕਿਵੇਂ ਦਿੱਤੀ ਗਈ? ਤਾਂ ਨੂੰ ਹੀ ਪਤਾ 50 ਦੇ ਕਰੀਬ ਉੱਥੋਂ ਉਹਦਣ ਬਾਰਡਰ ਤੋਂ ਮੋੜ ਦਿੱਤੇ ਗਏ। ਉਹ ਬੀਬੀ ਭਰ ਚੱਲ ਗਈ। ਹੁਣ ਪਾਸਪੋਰਟ ਕਿੰਨੇ ਬਣਾਇਆ ਪਹਿਲਾਂ ਉਹਦਾ? ਫੇਰ ਉਹਨੂੰ ਕਲੀਅਰੈਂਸ ਕਿੰਨੇ ਦਿੱਤੀ ਉੱਥੇ ਜਾਣ ਦੀ? ਤਾ ਇਹ ਸਬੰਧਤ ਸਰਕਾਰ ਦਾ ਮਸਲਾ ਵਾ ਇਹਦੇ ਵਿੱਚ ਦੂਜਾ ਦੇ ਕਿਸੇ ਦਾ ਦੋਸ਼ ਹੀ ਨਹੀਂ ਆ ਬਾਕੀ ਉਹ ਬੀਬੀ ਨੇ ਇਥੇ ਸਜ਼ਾ ਤੋਂ ਬਚਣ ਦੇ ਲਈ ਮੈਨੂੰ ਲੱਗਦਾ ਵੀ ਉੱਥੇ ਇਦਾਂ ਦਾ ਕਾਰਜ ਜਿਹੜਾ ਉਹ ਕੀਤਾ ਵਾ ਨਹੀਂ ਕਰਨਾ ਚਾਹੀਦਾ ਮੰਦ ਭਾਗਾ ਵਾ ਬਾਕੀ ਮੇਰੀ ਉਥੋਂ ਦੇ ਜਿਹੜੇ ਪ੍ਰਧਾਨ ਆ ਪਾਕਿਸਤਾਨ ਸੇਕਗੁਰ ਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਮੇਰ ਸਿੰਘ ਰੋੜਾ ਮੇਰੀ ਉਹਨਾਂ ਨਾਲ ਗੱਲ ਹੋਈ ਉਹ ਕਹਿੰਦੇ ਜਿਵੇਂ ਬੀਬੀ ਮਿਲੂਗੀ ਤੇ ਅਸੀਂ ਸਰਕਾਰ ਨਾਲ ਗੱਲ ਕੀਤੀ ਉਹਨੂੰ ਭਾਰਤ ਵਾਪਸ ਭੇਜਿਆ ਜਾਊਗਾ ਔਰ ਪਾਕਿਸਤਾਨ ਸਰਕਾਰ ਨੂੰ ਵਾਪਸ ਭੇਜਣਾ ਚਾਹੀਦਾ ਤਾਂ ਕਿ ਆਉਣ ਵਾਲੇ ਜੱਥਿਆਂ ਤੇ ਕੋਈ ਪ੍ਰਭਾਵਨਾ ਪਵੇ ਬਾਕੀ ਇਹ ਜੱਥੇ ਦਾ ਮਾਮਲਾ ਨਹੀਂ ਆ ਜਿਹਦਾ ਇਹਨੂੰ ਤੂਲ ਦਿੱਤੀ ਜਾ ਰਹੀ ਆ ਪਿਛੇ ਜੇ ਤੁਹਾਨੂੰ ਪਤਾ ਨਾ ਇੱਕ ਫਿਲਮ ਵੀ ਬਣੀ ਐ ਇਸ ਮਸਲੇ ਤੇ ਇੱਕ ਮੁਸਲਮਾਨਾਂ ਦੀ ਇਥੋਂ ਬੀਬੀ ਚੱਲ ਗਈ ਸੀ ਉੱਥੇ ਉੱਥੇ ਉਹਨੇ ਪਠਾਨ ਮੁਸਲਮਾਨਾਂ ਨਾਲ ਨਿਕਾਹ ਕਰ ਲਿਆ ਬਾਅਦ ਵਿੱਚ ਉਹ ਦੋ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਉਥੇ ਜਦੋਂ ਉਹ ਉਹਦੀ ਨਹੀਂ ਮਤਲਬ ਸੋਚ ਵਿਚਾਰ ਮਿਲੇ ਉਹਨੂੰ ਬੜੇ ਧੱਕੇ ਨਾਲ ਫਿਰ ਇੱਥੇ ਲਿਆਂਦਾ ਗਿਆ ਤੇ ਉਹ ਤਾਂ ਹੈ ਹੀ ਮੁਸਲਮਾਨ ਹੀ ਤਾਂ ਇਦਾਂ ਦੇ ਮਾਮਲੇ ਪਹਿਲਾਂ ਵੀ ਆ ਜਾਂਦੇ ਇਹਨੂੰ ਜੱਥੇ ਦੇ ਨਾਲ ਜੋੜਨਾ ਮੰਦ ਭਾਗਾ ਨਨਕਾਣਾ ਸਾਹਿਬ ਨਾਲ ਸਾਨੂੰ ਇਸ਼ਕਾ ਮੁਹੱਬਤਾ ਰਹੂਗੀ ਜਾਵਾਂਗੇ ਪਰ ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਜੱਥਿਆਂ ਨੂੰ ਟਾਰਗੇਟ ਕਰਨਾ ਇਹ ਬਹੁਤ ਗਲਤ ਆ ਇਹਨੇ ਸਿੱਖ ਭਾਵਨਾਵਾਂ ਨੂੰ ਬੜੀ ਡੂੰਗੀ ਸੱਟ ਮਾਰੀ ਸਿੰਘ ਸਾਹਿਬ ਦਿੱਲੀ ਚ ਵੀ ਦਿੱਲੀ ਕਮੇਟੀ ਤੇ ਕੇਂਦਰ ਸਰਕਾਰ ਮਿਲ ਕੇ ਸਦਬਤੀ ਬਣਾ ਰਹੀ ਹੈ ਤੁਸੀਂ ਉੱਥੇ ਕਿ ਜਾਓਗੇ ਆਇਆ ਸਦਬਤੀ ਉਦੋਂ ਹਾਂਜੀ ਹਾਂਜੀ ਮੈਨੂੰ ਸਦਬਾ ਆਇਆ ਬਾਕੀ ਮੇਰੇ ਕਿਵੇਂ ਦੇ ਜਿਵੇਂ ਬਣਦੇ ਆ ਤੇ ਜੇ ਸਮਾਂ ਲੱਗਾ ਤੇ ਮੈਂ ਜ਼ਰੂਰ ਜਾਊਂਗਾ ਕਿਉਂਕਿ ਉੱਥੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਅਸੀਸ ਗੰਨ ਸਾਹਿਬ ਬਾਕੀ ਮਨਾਉਣਾ ਤੇ ਗੁਰਮਤ ਸਮਾਗਮੀਆਂ ਸੰਗਤ ਨੂੰ ਤੁਸੀਂ ਪ੍ਰਸ਼ਾਸਨ ਸਾਹਿਬ ਦੀ ਜਿਹੜੀ ਤਾਇਤ ਕੀਤੀ ਹੈ ਭੀਤੀ ਸਮਾਜ ਦੇ ਨਿਸਬਦ ਉਹ ਥੋੜਾ ਜਿਹਾ ਦੁਆਰਾ ਕਰਦੇ ਉਹ ਦੇਖੋ ਉਹ ਹਦਾਇਤ ਤਾਂ ਦਿੱਤੀ ਗਈ ਆ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਈ 1675 ਚ ਉਹਦੇ ਤੋਂ ਬਾਅਦ ਪਾਤਸ਼ਾਹ ਨੇ ਇਹੋ ਜਿਹਾ ਖਾਲਸਾ ਪ੍ਰਗਟ ਕੀਤਾ ਜਿਹਦਾ ਸਾਹਮਣੇ ਉਹ ਪਤਾ ਲੱਗਦਾ ਹੈ ਕਿ ਇਹ ਗੁਰੂ ਖਾਲਸਾ ਤੇ ਖਾਲਸਾ ਹੀ ਸੋਚ ਦਾ ਪ੍ਰਗਟਾਵਾ ਆ ਖੰਡੇ ਬਾਟੇ ਦੀ ਪੌਲ ਛਕੀ ਸਿੰਘ ਸਿੰਘ ਤੇ ਕੌਰ ਨਾਮ ਲੱਗੇ ਹੁਣ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਦਾ 350 ਸਾਲਾ ਪਾ ਮਨਾ ਰਹੇ ਆ ਤਾਂ ਹੁਣ ਵੀ ਖਾਲਸਾ ਹੀ ਸੋਚ ਦਾ ਪ੍ਰਗਟਾਵਾ ਕਰਨ ਦੀ ਲੋੜ ਆ ਉਹਦੇ ਤਹਿਤ ਆਖਿਆ ਗਿਆ ਪੀ ਆਪੋ ਆਪਣੇ ਘਰਾਂ ਤੇ ਵਪਾਰਕ ਅਦਾਰਿਆਂ ਤੇ ਖਾਲਸਾ ਹੀ ਨਿਸ਼ਾਨ ਸਾਹਿਬ ਚੁਲਾਈ ਜਾਣ ਬੜੇ ਮਾਣ ਸਤਿਕਾਰ ਦੇ ਨਾਲ ਆਪੋ ਆਪਣੇ ਸਾਧਨਾ ਤੇ ਟਰੈਕਟਰ ਟਰਾਲੀਆਂ ਤੇ ਆਨੰਦਪੁਰ ਸਾਹਿਬ ਖਾਲਸਾ ਹੀ ਨਿਸ਼ਾਨ ਲਾ ਕੇ ਆਇਆ ਜਾਵੇ ਤੇ ਖਾਲਸਾ ਹੀ ਸੋਚ ਦਾ ਪ੍ਰਗਟਾਵਾ ਕੀਤਾ ਜਾਵੇ ਵੇਖੋ ਬਾਕੀ ਹਲੇ ਮੱਲੇ ਤੇ ਸਰਕਾਰ ਦੇ ਕੀ ਪ੍ਰਬੰਧ ਹੁੰਦੇ ਆ ਵੈਸੇ ਤੇ ਮੈਂ ਕਹਿੰਦਾ ਜੀ ਸਿੱਖ ਰੋ ਆਪਣੇ ਘਰ ਦੇ ਉੱਤੇ ਸਦਾ ਹੀ ਝੰਡਾ ਲਾਵੇ ਪਰ ਕਿਉਂਕਿ ਇਹ ਸ਼ਤਾਬਦੀ ਆ ਤੋ 23 ਤੋਂ 29 ਤੱਕ ਤੇ ਬਹੁਤ ਜ਼ਰੂਰੀ ਆ ਵੀ ਆਪਾਂ ਨੂੰ ਇਹ ਖਾਲਸਾਈ ਨਿਸ਼ਾਨ ਸਾਹਿਬ ਚਲਾਉਣੇ ਚਾਹੀਦੇ ਆ ਬਾਕੀ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਦੇਖੋ ਤਾਲਮੇਲ ਹੋਣਾ ਚਾਹੀਦਾ ਕਿਸੇ ਵੀ ਮਾਮਲੇ ਦੇ ਵਿੱਚ ਤੁਸੀਂ ਜਦੋਂ ਸਿੱਖ ਮਰਿਆਦਾ ਦੇ ਨਾਲ ਛੇੜਛਾੜ ਕਰੋਗੇ ਸਿੱਖ ਚੁੱਪ ਨਹੀਂ ਰਹਿਣਗੇ ਸਿੱਖ ਬੋਲਣਗੇ ਔਰ ਅਕਾਲ ਤਖਤ ਸਾਹਿਬ ਬਿਲਕੁਲ ਖੁੱਲੀਆਂ ਅੱਖਾਂ ਦੇ ਨਾਲ ਸਾਰਾ ਕੁਝ ਬਾਤ ਚ ਕਰ ਰਿਆ ਗੋਲਕਾਂ ਦੇ ਉੱਤੇ ਬਿਆਨ ਇਦਾਂ ਦੇ ਬਰਦਾਸ਼ਤ ਨਹੀਂ ਕੀਤੇ ਜਾਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇ ਠੋਸ ਕਾਰਵਾਈ ਜ਼ਰੂਰ ਹੋਊਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਕਮੇਟੀ ਕਰ ਰੱਖ ਰਹੇ ਜੀ ਅੱਗੇ ਕੋਈ ਰੋਕੀ ਕਰਦਾ ਦੇ ਜਿੱਤੇ ਜਿਹੜਾ ਹੋ ਹੀ ਚੱਲ ਗਿਆ ਤੇ ਇਹ ਤਾਂ ਮੰਨਦੇ ਕਿ ਕੀ ਰੱਖਦੇ ਨਹੀਂ ਨਹੀਂ ਮੰਨਣਗੇ ਤੇ ਕਾਨੂੰਨੀ ਕਾਰਵਾਈ ਹੋਊ ਬਾਕੀ ਪੰਥ ਨਹੀਂ ਚੱਲਣ ਦਊਗਾ ਸਿੰਘ ਸਾਹਿਬਾਨ ਦੀ ਕਮੇਟੀ ਨੇੜੇ ਉਹ ਛੇਤੀ ਹੋਊਗੀ ਜੀ ਹੁਣ ਕਿਉਂਕਿ ਸ਼ਤਾਬਦੀ ਆ ਤੇ ਸ਼ਤਾਬਦੀ ਕਰਕੇ ਰਜੇਮੇ ਬਹੁਤ ਆ ਬਾਕੀ ਮੈਂ ਸ਼ਤਾਬਦੀ ਤੇ ਫੇਰ ਸੰਗਤ ਨੂੰ ਅਪੀਲ ਕਰਦਾ ਆ ਆਪਸੀ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਮਨਾਈਏ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹਰ ਸਮਾਗਮ ਦੇ ਵਿੱਚ ਜ਼ਰੂਰ ਕਰੀਏ ਕਿਉਂਕਿ ਮਨੁੱਖੀ ਅਧਿਕਾਰਾਂ ਦੀ ਵੀ ਗੱਲ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ